ਨਵਾਂ ਸਾਲ ਆਣੇ ਦੇ ਵਿੱਚ ਸਿਰਫ ਪੰਜ ਮਹੀਨੇ ਰਹਿ ਗਏ ਆ, ਠੀਕ ਹੈ? ਦੋ ਹਜ਼ਾਰ ਪੱਚੀ ਚੜ ਜਾਣਾ ਆ ਤੇ ਆਪਣੀ ਦੀਵਾਲੀ ਆਣੇ ਦੇ ਵਿੱਚ ਸਿਰਫ ਤਿੰਨ ਮਹੀਨੇ ਰਹਿ ਗਏ ਆ ਗਿਣਤੀ ਦੇ, ਹਨਾ? ਇਹਦੇ ਵਿੱਚ ਤੁਸੀਂ ਦੀਵਾਲੀ ਦੇ ਨੇੜੇ ਤੇੜੇ, ਦਸੰਬਰ ਨਵੰਬਰ ਦੇ ਨੇੜੇ ਤੇੜੇ ਇੰਡੀਆ ਵਿੱਚ ਵੀ ਜਾਣਾ ਹੈਗਾ, ਹਨਾ? ਇੰਡੀਆ ਵਿੱਚ ਵੀ, ਕਿਦਾਂ ਦੀ ਬੋਲੀ ਬੋਲਦੀ ਮੈਂ, ਇੰਡੀਆ ਵੀ ਜਾਣਾ ਹੈਗਾ ਤੁਸੀਂ। ਸੋ ਉਹਦੇ ਲਈ ਤੁਹਾਨੂੰ ਹੁਣੇ ਹੀ ਪ੍ਰਿਪਰੇਸ਼ਨ ਕਰਨੀ ਪੈਣੀ ਆ। ਇਹ ਨਹੀਂ ਵੀ ਨਵੰਬਰ 'ਚ ਤੁਸੀਂ ਇੰਡੀਆ ਜਾਣਾ ਤੇ ਅਕਤੂਬਰ ਦੇ ਵਿੱਚ ਤੁਸੀਂ ਕਹਿੰਦੇ ਪਏ ਮੈਂ ਦਸ ਕਿਲੋ ਭਾਰ ਘਟਾਉਣਾ ਹੈ। ਸੋ ਉਹ ਗੱਲ ਬਣਨੀ ਨਹੀਂ ਹੈਗੀ, ਠੀਕ ਹੈ? ਸੋ ਉਹਦੇ ਲਈ ਤੁਹਾਨੂੰ ਪਹਿਲਾਂ ਪ੍ਰਿਪੇਰੇਸ਼ਨ ਕਰਨੀ ਪੈਣੀ ਆ, ਪਹਿਲਾਂ weight loss ਕਰਨਾ ਪੈਣਾ ਆਪਣਾ ਐਨ ਅੱਸੀ ਵੀਹ ਕਰਕੇ, ਤਾਂ ਫਿਰ ਤੁਸੀਂ ਇੰਡੀਆ ਜਾਣਾ ਹੈਗਾ ਆ, ਤਾਂ ਕਿ ਤੁਹਾਡੀ ਬਾਡੀ ਜਿਹੜੀ ਆ ਉਦਾਂ ਦੀ ਹੈਬਿਚੁਅਲ ਬਣ ਜਾਵੇ। ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਰੈਸਟ ਆਫ the life ਕਿੱਦਾਂ ਆਪਣੇ weight ਨੂੰ ਮੇਨਟੇਨ ਕਰਨਾ ਹੈ, ਠੀਕ ਹੈ? ਉਹਦੇ ਲਈ ਤੁਹਾਨੂੰ ਕੁੱਕ ਬੁੱਕਸ ਜਿਹੜੀਆਂ ਹੈਗੀਆਂ ਸਾਡੀਆਂ ਮੇਨਟੇਨੈਂਸ ਵਾਲੀਆਂ, ਉਹ ਤੁਹਾਨੂੰ ਦੋਨੇ ਦੇ ਦੇਣੀਆਂ ਮੈਂ, ਤੇ ਆਪਣੀ ਤਿਆਰੀ ਹੁਣੇ ਖਿੱਚ ਲਓ, ਦੱਸਤਾ ਮੈਂ ਤੁਹਾਨੂੰ।